ਹਾਂ ਵੀ ਮਿੱਤਰੋ, ਸਵਾਗਤ ਆ ਤੁਹਾਡਾ ਆਪਣੇ ਚੈਨਲ Jatt life ਤੇ। ਅੱਜ ਆਪਾਂ ਕਰਨ ਲੱਗੇ ਹਾਂ ਸਪਰੇਅ ਭਾਈ ਆਲੂਆਂ ਦੇ ਉੱਪਰ ਦੂਜੀ। ਆਲੂ ਲਗਭਗ ਆਪਣੇ ਪੰਤਾਲੀ ਦਿਨ ਦੇ ਹੋ ਗਏ ਨੇ, ਅੱਜ ਆਪਾਂ ਇਹਦੇ ਉੱਪਰ ਸਪਰੇਅ ਕਰਦੇ ਹਾਂ। ਆਜੋ ਫਿਰ ਮਿਲਦੇ ਹਾਂ ਵੀਡੀਓ ਦੇ ਵਿੱਚ। ਇੱਕ ਬੇਨਤੀ ਹੈ ਕਿ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਬਾਈ। ਤੇ ਉਸ ਆਪਾਂ ਅੱਜ ਦੇਖੋ ਕਰਾਉਣ ਲੱਗੇ ਹਾਂ ਸਪਰੇਅ ਬਾਈ ਐਂਟਰੋਕੋਲ ਬਾਇਰ ਦੀ। ਇਹ ਹੈਗੀ ਆ ਬਵੰਜਾ ਜ਼ੀਰੋ ਜ਼ੀਰੋ ਬਵੰਜਾ ਚੌਂਤੀ ਐਨ ਪੀ ਕੇ। ਤੇ ਆਹ ਨਾਲ ਪਾਵਾਂਗੇ ਕਲਚਰ ਉੱਨੀ। ਇਹਦੇ ਵਿੱਚ ਛੋਟੇ ਛੋਟੇ ਤੱਤ ਸਾਰੇ ਹੁੰਦੇ ਨੇ। ਆਪਣੇ ਆਲੂ ਲਗਭਗ ਪੰਤਾਲੀ ਦਿਨ ਦੇ ਹੋ ਗਏ। ਪੰਤਾਲੀ ਦਿਨ ਦੇ ਆਲੂਆਂ ਦੇ ਵਿੱਚ ਆਪਾਂ ਅੱਜ ਦੂਜੀ ਸਪਰੇਅ ਕਰਾਂਗੇ। ਤੇ ਕਹਿੰਦੇ ਪਹਿਲਾਂ ਪੀਣੀ ਆ ਚਾਹ ਵੀ, ਫੇਰ ਹੋਵਾਂਗੇ ਅਸੀਂ ਗਰਮ। ਚਾਹ ਪੀ ਕੇ ਫਿਰ ਅਸੀਂ ਖਿੱਚਾਂਗੇ ਕੰਮ ਨੂੰ। ਲਓ ਵੀ ਮੁੰਡੇ, ਚਾਹ ਪੀ ਲਓ ਪਹਿਲਾਂ, ਪਾਣੀ ਵੀ ਮਿਲੂਗਾ। ਪੀ ਕੇ ਪਾਣੀ ਵਧੀਆ ਕਰ ਦਿਓ ਸਪਰੇਅ ਪੂਰੀ ਖਿੱਚ ਕੇ, ਠੀਕ ਆ? ਰਹਿਣਾ ਨਹੀਂ ਚਾਹੀਦਾ ਕਿਤੇ ਵੀ। ਆਪਣਾ ਐਲ ਆਰ ਆਲੂ ਇਹ ਇਹ ਨਾ ਜੀ ਟੂ ਆ ਇਹ ਇਹ ਆਪਾਂ ਸੀਡ ਦਾ ਸੀਡ ਨਵਾਂ ਲਿਆ ਸੀ ਇਸ ਵਾਰ ਸਾਰਾ ਜੀ ਟੂ, ਆਹ ਵਾਲਾ ਸਾਰਾ ਸਾਰਾ ਜੀ ਟੂ ਆ ਇਹ। ਉਹ ਦੂਸਰੀ ਸਾਈਡ ਸਿਰੇ ਤੇ ਉਧਰ ਆਪਣਾ ਪੁਰਾਣਾ ਬੀਜ ਆ। ਪਰ ਮੈਂ ਨਾ ਇੱਕ ਚੀਜ਼ ਦੇਖੀ ਆ, ਪਤਾ ਨਹੀਂ ਮੇਰਾ ਵਹਿਮ ਆ, ਪਤਾ ਨਹੀਂ ਵੈਸੇ ਹੀ ਆ ਇਹ। ਇਹ ਨਾ ਜਿਹੜਾ ਜਿਹੜਾ ਨਵਾਂ ਆਲੂ ਜੀ ਟੂ ਲਿਆ ਸੀਗਾ, ਇਹ ਤਾਂ ਨਾ ਮਤਲਬ ਇਹਦੀ ਬੇਲ ਦੇਖੋ ਇਹਦੀ, ਇਹ ਮੋਟਾ ਸੀਗਾ ਨਾਲੇ ਬਹੁਤ ਜ਼ਿਆਦਾ। ਇਹਦੀ ਬੇਲ ਦੇਖੋ ਸਾਰੀ, ਕਿੱਡੀ ਜ਼ਬਰਦਸਤ ਬੇਲ ਆ। ਨਾਲੇ ਇਹ ਨਿਕਲਿਆ ਵੀ ਪਹਿਲਾਂ ਆ ਦੂਜੇ ਬੀਜ ਨਾਲੋਂ ਪਹਿਲਾਂ ਨਿਕਲਿਆ ਇਹ। ਬੜਾ ਵਧੀਆ, ਮਤਲਬ ਬੀਜ ਨਵਾਂ ਨਵਾਂ ਹੀ ਆ ਯਾਰ, ਜੋ ਮਰਜ਼ੀ ਕਹਿਣ ਨੂੰ ਮਰਜ਼ੀ ਕਹੀਏ, ਪਰ ਨਵਾਂ ਬੀਜ ਨਵਾਂ ਹੀ ਆ। ਨਵਾਂ ਬੀਜ ਹਮੇਸ਼ਾ ਨਵਾਂ ਹੀ ਆ, ਬਹੁਤ ਵਧੀਆ ਆ। ਇਹਦੇ ਇਹਦੇ ਨਾਲ ਇਹ ਦੂਜੇ ਨਾਲੋਂ ਪਹਿਲਾਂ ਨਿਕਲਿਆ ਇੱਕ ਤਾਂ, ਇੱਕ ਇਹਦੀ ਬੇਲ ਦਾ ਬੜਾ ਫਰਕ ਆ, ਗਰੋਥ ਬਹੁਤ ਆ ਬੇਲ ਦੀ, ਮਤਲਬ ਵੀ ਉਹ ਵਧੀਆ। ਉਹ ਵੀ ਆਲੂ ਉਹ ਜੀ ਫੋਰ ਜੀ ਜੀ ਫੋਰ ਦੇ ਲਗਭਗ ਆ, ਪਰ ਇਹਦਾ ਇਹ ਜ਼ਿਆਦਾ ਮੈਨੂੰ ਬੈਟਰ ਲੱਗਿਆ। ਤਾਂ ਹੀ ਕਹਿੰਦੇ ਨੇ ਬਾਈ ਨਵਾਂ ਤਾਂ ਨਵਾਂ ਹੀ ਆ। ਸੁਧੀਰ, ਫਾਂਟ ਜ਼ਿਆਦਾ ਚੌੜੀ ਤਾਂ ਨਹੀਂ ਲੈ ਕੇ ਜਾ ਰਿਹਾ? ਕਿਉਂਕਿ ਚਾਰ ਪੰਜ ਪੰਪਾਂ 'ਚ ਹੱਦ 'ਚ ਪਹੁੰਚਣ ਵਾਲੇ ਹੋ, ਦੇਖ ਲਿਓ। ਠੀਕ ਆ ਠੀਕ ਆ, ਮਤਲਬ ਆਪਣਾ ਧਿਆਨ ਨਾਲ ਕਰਿਓ ਹੈਂ।
अपना पंद्रह है ना।
ਹਾਂ ਹਾਂ ਹਾਂ,
उसी हिसाब से करेगा ना।
ਬਸ ਠੀਕ ਆ, ਆਪਣਾ ਦੇਖ ਲਿਓ ਸਮਾਰ ਕੇ ਜੇ। ਬਾਕੀ ਐਤਕੀ ਨਾ ਰੇਟ ਬਹੁਤ ਵਧੀਆ ਆਲੂ ਦਾ, ਰੇਟ ਬਹੁਤ ਵਧੀਆ। ਜਿਵੇਂ ਹੁਣ ਸਾਡੇ ਇੱਥੇ ਪਟਾਈ ਚੱਲਦੀ ਆ, ਬੱਤੀ ਤੇਤੀ ਰੁਪਏ ਕਿਲੋ ਹਜੇ ਤੱਕ ਖੜਾ ਆਲੂ, ਬੱਤੀ ਤੇਤੀ ਰੁਪਏ ਕਿਲੋ। ਤੇ ਮਤਲਬ ਹੁਣ ਵੀ ਬੱਤੀ ਤੇਤੀ ਰੁਪਏ ਰੇਟ ਹੈਗਾ ਆ ਆਲੂ ਲਾਲ ਦਾ ਕੱਚਾ ਪੱਟ ਕੇ, ਮਤਲਬ ਉਹੀ ਇੱਕ ਲੱਖ ਸੱਤਰ ਸੱਠ ਸੱਤਰ ਹਜ਼ਾਰ ਰੁਪਏ ਦਾ ਕਿੱਲਾ ਮਤਲਬ ਲਗਭਗ ਹੋਈ ਜਾ ਰਿਹਾ। ਬਾਕੀ ਚਲੋ ਜਾਨੂੰ ਆਪਾਂ ਆਪਣੀ ਘਟਣਾ ਜਾਂ ਵਧਣਾ ਕਿਵੇਂ ਹੋਣਾ ਕਿਵੇਂ ਨਹੀਂ ਉਸ ਤੱਕ ਟਾਈਮ ਤੱਕ, ਪਰ ਮੇਰੇ ਮੇਰੇ ਹਿਸਾਬ ਨਾਲ ਵੀ ਐਤਕੀ ਆਲੂ ਦਾ ਰੇਟ ਠੀਕ ਹੀ ਰਹੂਗਾ, ਸਾਰਾ ਸਿਸਟਮ ਵੀ ਆਲੂ ਦਾ ਰੇਟ ਵਧੀਆ ਰਹੂਗਾ। ਬਾਕੀ ਰੱਬ ਰਾਖਾ ਸਾਰਿਆਂ ਦੀ ਵਧੀਆ ਹੋਵੇ, ਮਿਹਨਤ ਪੱਲੇ ਪਵੇ ਸਾਰਿਆਂ ਦੀ। ਉਹ ਆਪਾਂ ਤੇ ਇਹੀ ਪਰ ਮੈਂ ਕਿ ਭਾਈ ਸਾਰਿਆਂ ਦੀ ਮਿਹਨਤ ਪੱਲੇ ਪਵੇ ਜੋ ਵੀ ਵਾਹਿਗੁਰੂ ਨੇ, ਕਿਉਂਕਿ ਸਾਰਿਆਂ ਦੇ ਖਰਚੇ ਨੇ ਭਾਈ, ਫਸਲਾਂ ਦੇ ਉੱਪਰ ਖਰਚੇ ਹੀ ਬਹੁਤ ਹੁੰਦੇ ਨੇ, ਤਾਂ ਕਰਕੇ ਸਾਰਾ ਕੁਝ ਵਧੀਆ ਹੀ ਚੱਲੇ। ਅੱਜ ਵੈਸੇ ਧੁੱਪ ਵੀ ਵਧੀਆ ਬਾਬੇ, ਵਧੀਆ ਧੁੱਪ ਆ। ਤੇ ਆ ਬੰਦੇ ਦਾ ਨਾਂ, ਤੇਰਾ ਨਾਂ ਕੀ ਆ?
ਸੁਧੀਰ ਜੀ।
ਸੁਧੀਰ। ਤੇਰਾ? ਲਲਿਤ। ਤੇਰਾ ਬਾਈ?
ਓਮ ਪ੍ਰਕਾਸ਼।
ਓਮ ਪ੍ਰਕਾਸ਼। ਇਹ ਬੰਦੇ ਸਾਡੇ ਬਹੁਤ ਪੁਰਾਣੇ ਨੇ, ਇਹੀ ਬੰਦਾ ਕੰਮ ਕਰਦਾ ਵਿਚਾਰੇ ਰੇ ਰੂ ਦਾ ਸਾਰਾ, ਲਟਰਮ ਪਟਰਮ ਜੋ ਵੀ ਸਪਰੇਹਾਂ ਦਾ, ਘੈਂਟ ਬੰਦੇ ਨੇ, ਪੂਰਾ ਵਧੀਆ ਕੰਮ ਕਰਦੇ ਨੇ। ਇਹ ਆਪਣੀ ਮੋਟਰ ਤੇ ਨਾਲ ਹੀ ਬੈਠੇ ਆ ਉੱਥੇ। ਹੁਣੀ ਵਧੀਆ ਕਰਿਓ ਕੰਮ।
ਠੀਕ ਹੈ ਜੀ।